ਅੱਜ ਦੀ ਵੀਡੀਓ ਰਾਹੀਂ ਤੁਹਾਨੂੰ ਲੈ ਕੇ ਜਾਵਾਂਗੇ ਜੀ ਜੰਮੂ ਕਸ਼ਮੀਰ ਦੇ ਬਹੁਤ ਹੀ ਸੋਹਣੇ ਸ਼ਹਿਰ ਪਹਿਲਗਾਮ ਦੇ ਵਿੱਚ। ਪਹਿਲਗਾਮ ਜਿਹੜਾ ਸ਼ਹਿਰ ਹੈਗਾ, ਉਸ ਤੋਂ ਅੱਠ ਦਸ ਕਿਲੋਮੀਟਰ ਅੱਗੇ ਜਿਹੜੀ ਇੱਕ ਬੇਤਾਬ ਵੈਲੀ ਨਾਂ ਦੀ ਜਗ੍ਹਾ ਹੈਗੀ, ਉਹ ਵੈਲੀ ਦੀ ਜਿਹੜੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਸੈਰ ਕਰਾਵਾਂਗੇ ਤੇ ਉੱਥੇ ਜਾਣ ਤੋਂ ਪਹਿਲਾਂ ਜਿਹੜੀਆਂ ਕੁਛ ਕੁ ਧਿਆਨ ਰੱਖਣ ਯੋਗ ਗੱਲਾਂ ਨੇ, ਉਹਨਾਂ ਬਾਰੇ ਵੀ ਇਸ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਕਰਾਂਗੇ। ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ ਅਤੇ ਸਾਂਝੀ ਜ਼ਰੂਰ ਕਰ ਦਿਓ, ਕਿਉਂਕਿ ਜਿਹੜੀ ਜਾਣਕਾਰੀ ਆਪਾਂ ਤੁਹਾਡੇ ਤੱਕ ਲੈ ਕੇ ਆਏ ਹਾਂ ਉਹ ਹੋਰ ਵੀ ਦੋਸਤਾਂ ਤੱਕ ਪਹੁੰਚ ਸਕੇ, ਤਾਂ ਜੋ ਜੇ ਤੁਸੀਂ ਆਸਾਨੀ ਨਾਲ ਜਿਹੜਾ ਉੱਥੇ ਜਾ ਕੇ ਕੁਦਰਤ ਦਾ ਆਨੰਦ ਮਾਣ ਸਕੋ। ਤੇ ਹੁਣ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਆਨੰਦ ਮਾਣੋ। ਕਿਸ ਤਰ੍ਹਾਂ ਇਸ ਵੈਲੀ ਬਾਰੇ ਆਪਾਂ ਜਿਹੜਾ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਇਹ ਮੈਨ ਮੇਡ ਤੇ ਕੁਦਰਤ ਦੁਆਰਾ ਦੋਨਾਂ ਚੀਜ਼ਾਂ ਦਾ ਕੰਬੀਨੇਸ਼ਨ ਬਣਿਆ ਹੋਇਆ ਹੈਗਾ। ਮੈਨ ਮੇਡ ਕਹਿਣ ਤੋਂ ਭਾਵ ਕਿ ਉੱਥੋਂ ਦੇ ਪ੍ਰਸ਼ਾਸਨ ਦੁਆਰਾ ਜਾਂ ਸਰਕਾਰ ਦੁਆਰਾ ਇੱਥੇ ਕੁਝ ਕੁ ਕੰਸਟਰਕਸ਼ਨ ਕਰਕੇ ਜਿਹੜਾ ਵੈਲੀ ਨੂੰ ਹੋਰ ਖੂਬਸੂਰਤ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਾਫੀ ਵਧੀਆ ਮੇਨਟੇਨੈਂਸ ਇੱਥੇ ਰੱਖੀ ਗਈ ਹੈ ਅਤੇ ਕਾਫੀ ਸਾਰੇ ਜਿਹੜੇ ਪਲਾਂਟਸ ਇੱਥੇ ਹੈਗੇ ਨੇ ਅਤੇ ਕਾਫੀ ਲੰਮਾ ਚੌੜਾ ਜਿਹੜਾ ਹਰਾ ਭਰਿਆ ਘਾਹ ਦਾ ਮੈਦਾਨ ਵੀ ਇੱਥੇ ਹੈਗਾ ਗਾ। ਇਸ ਤੋਂ ਇਲਾਵਾ ਜਿਹੜੀ ਇੱਥੇ ਇੱਕ ਨਦੀ ਲੰਘਦੀ ਹੈ ਮੈਦਾਨ ਦੇ ਵਿੱਚ ਦੀ, ਉਹ ਕੋਈ ਖਾਸ ਡੂੰਘੀ ਹੈ ਨਹੀਂ ਗੀ, ਜੇਕਰ ਤੁਸੀਂ ਚਾਹੋ ਤਾਂ ਉਹਦੇ ਵਿੱਚ ਨਹਾ ਵੀ ਸਕਦੇ ਹੋਗੇ। ਅਤੇ ਬਾਕੀ ਇੱਥੇ ਇੱਕ ਹੋਰ ਖਾਸ ਗੱਲ ਇਹ ਹੈ ਕਿ ਜਿਹੜੀ ਇਸ ਵੈਲੀ ਦੇ ਵਿੱਚ ਬੱਚਿਆਂ ਦੇ ਲਈ ਇੱਕ ਪਾਰਕ ਬਣਿਆ ਹੋਇਆ, ਜਿੱਥੇ ਕਾਫੀ ਸਾਰੇ ਝੂਲੇ ਵਗੈਰਾ ਹੈਗੇ ਨੇ ਅਤੇ ਤੁਸੀਂ ਕਾਫੀ ਵਧੀਆ ਜਿਹੜਾ ਸਮਾਂ ਇੱਥੇ ਆਪਦਾ ਗੁਜ਼ਾਰ ਸਕਦੇ ਹੋਗੇ। ਖਾਣ ਪੀਣ ਲਈ ਵੀ ਇੱਥੇ ਕਾਫੀ ਚੀਜ਼ਾਂ ਉਪਲਬਧ ਨੇਗੀਆਂ। ਅਤੇ ਇਸ ਤੋਂ ਇਲਾਵਾ ਜਿਹੜਾ ਇੱਥੇ ਧਿਆਨ ਰੱਖਣ ਯੋਗ ਗੱਲਾਂ ਨੇਗੀਆਂ, ਇੱਕ ਮੁੱਖ ਗੱਲ ਇਹ ਹੈ ਕਿ ਜੇਕਰ ਤੁਸੀਂ ਆਪਣੀ ਰੈਂਟ 'ਤੇ ਕਾਰ ਲੈ ਕੇ ਗਏ ਹੋ ਤਾਂ ਤੁਸੀਂ ਜਿਹੜੀ ਆਪਣੀ ਕਾਰ ਪਹਿਲਗਾਮ ਹੀ ਛੱਡਣੀ ਪਊ ਤੁਹਾਨੂੰ। ਉਸ ਤੋਂ ਬਾਅਦ ਜਿਹੜੀ ਇੱਥੋਂ ਦੀ ਲੋਕਲ ਟੈਕਸੀ ਕਰਾ ਕੇ ਜਿਹੜਾ ਤੁਹਾਨੂੰ ਅੱਗੇ ਬੇਤਾਬ ਵੈਲੀ ਤੱਕ ਜਾਣਾ ਹੋਊਗਾ ਜੀ। ਅਤੇ ਇਸ ਤੋਂ ਇਲਾਵਾ ਜਿਹੜੀ ਹੋਰ ਇੱਕ ਮੁੱਖ ਗੱਲ ਆ ਜਿਹੜੀ ਇੱਥੇ ਧਿਆਨ ਰੱਖਣ ਯੋਗ ਆ, ਜਿਹਦਾ ਕਾਫੀ ਸਾਰੇ ਦੋਸਤਾਂ ਨੂੰ ਸਾਹਮਣਾ ਕਰਨਾ ਪੈਂਦਾ ਗਾ, ਉਹ ਇਹ ਹੈ ਕਿ ਕੁਝ ਦੋਸਤ ਜਿਹੜਾ ਇਸ ਚੀਜ਼ ਨੂੰ ਜ਼ਿਆਦਾ ਤਵੱਜੋ ਨਹੀਂ ਦਿੰਦੇ ਕਿ ਉਹ ਜ਼ਿਆਦਾ ਖਰਚਾ ਵਗੈਰਾ ਕਰ ਸਕਦੇ ਨੇ, ਪਰ ਕੁਛ ਕੁ ਲਿਮਟਿਡ ਖਰਚਾ ਕਰਨਾ ਦੇ ਨਾਲ ਨਾਲ ਘੁੰਮਣਾ ਵੀ ਪਸੰਦ ਕਰਦੇ ਨੇ। ਉਹਦੇ ਲਈ ਜਿਹੜਾ ਇੱਥੇ ਘੋੜਿਆਂ ਦਾ ਜਿਹੜਾ ਸਿਸਟਮ ਹੈਗਾ ਗਾ, ਉਹ ਕਾਫੀ ਜਿਹੜਾ ਤੁਹਾਡੇ ਤੋਂ ਜ਼ਿਆਦਾ ਪੈਸੇ ਲੈ ਸਕਦੇ ਨੇ ਜੇਕਰ ਤੁਸੀਂ ਉਹਦੇ ਬਾਰੇ ਜਾਣਕਾਰੀ ਨਹੀਂ ਰੱਖੋਗੇ, ਕਿਉਂਕਿ ਉਹ ਤੁਹਾਨੂੰ ਕੋਈ ਬਾਲੀਵੁੱਡ ਦੇ ਜਿਹੜੇ ਸੀਨਾਂ ਵਾਲੇ ਜਿਹੜੀਆਂ ਜਗ੍ਹਾਵਾਂ ਦਿਖਾਉਣ ਦੇ ਚੱਕਰ 'ਚ ਉੱਥੋਂ ਕਾਫੀ ਸਾਰੇ ਪੈਸੇ ਮੰਗਣਗੇ। ਪਰ ਉਹ ਜਿਹੜਾ ਤਿੰਨ ਸੌ ਤੋਂ ਲੈ ਕੇ ਚਾਰ ਕੁ ਸੌ ਦੀ ਜਿਹੜੀ ਰਾਈਡ ਹੈਗੀ ਹੈਗੀ ਪ੍ਰਤੀ ਘੋੜਾ। ਅਤੇ ਬਾਕੀ ਜੇਕਰ ਤੁਸੀਂ ਨੌਜਵਾਨ ਹੈਗੇ ਹੋ ਜਾਂ ਤੁਸੀਂ ਹਾਈਕਿੰਗ ਟਰੈਕਿੰਗ ਕਰਦੇ ਹੋਗੇ, ਤੁਹਾਡੇ ਨਾਲ ਕੋਈ ਬਜ਼ੁਰਗ ਜਾਂ ਬੱਚਾ ਨਹੀਂ, ਤਾਂ ਤੁਸੀਂ ਘੋੜਿਆਂ ਤੋਂ ਗੁਰੇਜ਼ ਕਰਕੇ ਤੁਰ ਕੇ ਵੀ ਉਸ ਵੈਲੀ ਨੂੰ ਉੱਪਰੋਂ ਜਿਹੜਾ ਉਹਦਾ ਸੀਨ ਦੇਖ ਸਕਦੇ ਹੋ, ਬਹੁਤ ਸੋਹਣਾ ਦੇਖਣ ਦੇ ਵਿੱਚ ਹੈਗਾ ਗਾ। ਅਤੇ ਇਸ ਤੋਂ ਇਲਾਵਾ ਜਿਹੜਾ ਉੱਥੋਂ ਅੱਗੇ ਤੁਸੀਂ ਚੰਦਰਵਾੜੀ ਲਈ ਵੀ ਜਾ ਸਕਦੇ ਹੋਗੇ, ਅੱਠ ਕਿਲੋਮੀਟਰ ਦੂਰ ਉੱਥੋਂ ਚੰਦਰਵਾੜੀ ਹੈ ਜੀ। ਅਤੇ ਜੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਆਪਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਵੀ ਤੁਹਾਡੇ ਲਈ ਲੈ ਕੇ ਆਵਾਂਗੇ। ਧੰਨਵਾਦ ਜੀ।